ਲੁਧਿਆਣਾ ਜਿਮਨੀ ਚੋਣ, ਗਰਮੀ ਸਿਖਰ ਤੇ ਹੈ ਜੀ, ਕਹਿਰ ਦੀ ਗਰਮੀ ਹੈ, ਛਿਆਲੀ ਛਿਆਲੀ ਡਿਗਰੀ, ਸੰਤਾਲੀ ਸੰਤਾਲੀ ਡਿਗਰੀ ਤੇ ਤਾਪਮਾਨ ਜਾ ਰਿਹਾ। ਲੁਧਿਆਣਾ ਵਿੱਚ ਇਸ ਮੌਕੇ ਕੱਚੇ ਮੁਲਾਜ਼ਮ, ਪੱਕੇ ਮੁਲਾਜ਼ਮ, ਮੈਡੀਕਲ ਖੇਤਰ ਵਾਲੇ, ਸਕੂਲਾਂ ਕਾਲਜਾਂ ਵਾਲੇ, ਅਧਿਆਪਨ ਖੇਤਰ ਵਾਲੇ, ਹੈ ਨਾ, IT ਵਾਲੇ, ਈਟੀ ਵਾਲੇ, ਈਟੀਟੀ ਵਾਲੇ, ਹੈ ਨਾ, ਜੇਬੀਟੀ ਵਾਲੇ ਜੀ ਆ ਬੀਐਡ ਵਾਲੇ, ਸਾਰੇ। ਮੈਂ ਕਹਿੰਦਾ ਪੁੱਛੋ ਨਾ, ਭਾਜਪਾ ਤੇ ਅਕਾਲੀ ਦਲ ਦੀ ਥੋੜੀ ਕਰੇ ਲਈ। ਵੈਸੇ ਇਹਨਾਂ ਦੀ ਗੱਠਜੋੜ ਦੀ ਚਰਚਾ, ਪਰ ਉਹਦੇ ਨਾਲੋਂ ਪਹਿਲਾਂ ਭਾਜਪਾ ਦੇ ਦੋ ਪਹਿਲੂ ਬਚਣੇ ਬਣਦੇ। ਆਮ ਆਦਮੀ ਪਾਰਟੀ ਦਾ ਵੋਟ ਬੈਂਕ ਖੁਰਦਾ ਤਾਂ ਉਹ ਚੋਂ ਕੁਝ ਵੋਟ ਅਕਾਲੀ ਦਲ ਦਾ ਮੁੜ ਸਕਦਾ, ਪਰ ਉਹ ਕਿਹੜੇ ਅਕਾਲੀ ਦਲ ਦਾ ਮੁੜੂਗਾ ਜੇ ਸਵਾਲ ਖੜਾ। ਪੰਜ ਮੈਂਬਰੀ ਕਮੇਟੀ ਆਪਣੀ ਪ੍ਰਕਿਰਿਆ ਤਹਿਤ ਸਰਗਰਮ ਹੈ, ਪਰ ਬਾਦਲ ਧਿਰ ਵੀ ਪੂਰੀ ਤਰ੍ਹਾਂ ਸਰਗਰਮ ਹੈ ਕਿ ਵੀ ਕੇਂਦਰ ਸਰਕਾਰ ਨੇ ਆਖਰ ਮਨ ਬਣਾ ਲਿਆ ਤੇ ਨੋਟੀਫਿਕੇਸ਼ਨ ਜਲਦੀ ਹੋ ਜਾਏਗਾ। ਵੈਸੇ ਤਾਂ ਬਕਾਇਦਾ ਤੌਰ ਤੇ ਤੀਹ ਅਪ੍ਰੈਲ ਨੂੰ ਜਾਤੀ ਜਨਗਣਨਾ ਨੂੰ ਮਨਜ਼ੂਰੀ ਦੇ ਦਿੱਤੀ ਸੀ ਕੇਂਦਰ ਸਰਕਾਰ। Global Punjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjabtv. ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਲੁਧਿਆਣਾ ਜਿਮਨੀ ਚੋਣ, ਗਰਮੀ ਸਿਖਰ ਤੇ ਹੈ ਜੀ, ਕਹਿਰ ਦੀ ਗਰਮੀ ਹੈ, ਛਿਆਲੀ ਛਿਆਲੀ ਡਿਗਰੀ, ਸੰਤਾਲੀ ਸੰਤਾਲੀ ਡਿਗਰੀ ਤੇ ਤਾਪਮਾਨ ਜਾ ਰਿਹਾ। ਮੌਸਮ 'ਚ ਹੋ ਸਕਦਾ ਅੱਜ ਸ਼ਾਮ, ਕੱਲ੍ਹ ਸਵੇਰ ਤੱਕ ਕੋਈ ਤਬਦੀਲੀ ਵੀ ਆ ਜਾਵੇ, ਥੋੜ੍ਹੀ ਬਹੁਤ ਕਣਮਣ ਕਾਣੀ ਹੋ ਜਾਣ, ਪਰ ਚੁਣਾਵੀ ਮੌਸਮ ਦੇ ਵਿੱਚ ਕੋਈ ਅਸਰ ਨਹੀਂ ਪੈ ਰਿਹਾ। ਇਸ ਗਰਮੀ ਦੇ ਬਾਵਜੂਦ ਵੀ ਲੀਡਰ ਖੂਬ ਪਸੀਨਾ ਬਹਾ ਰਹੇ ਨੇ, ਖਾਸ ਕਰ ਉਮੀਦਵਾਰ ਤਾਂ ਬਿਲਕੁਲ, ਤੇ ਉਹਨਾਂ ਦੇ ਕੁਝ ਨਾਲ ਦੇ ਪੱਕੇ ਸਾਥੀ ਤੇ ਕੁਝ ਫਿਰ ਘੜੀ ਦਰ ਘੜੀ ਲਈ ਕਰਨ ਪ੍ਰਚਾਰ ਲਈ ਆ ਰਹੇ ਲੀਡਰ। ਸੋ ਵਰਕਰ ਵੀ, ਲੀਡਰ ਵੀ, ਉਮੀਦਵਾਰ ਵੀ ਵੋਟਰਾਂ ਦੇ ਦਰਵਾਜ਼ਿਆਂ ਤੇ ਦਸਤਕ ਦੇ ਰਹੇ ਨੇ, ਪਰ ਵੋਟਰ ਥੋੜ੍ਹਾ ਜਿਹਾ ਗਰਮੀ ਕਰਕੇ ਕਾਂਤ ਹੈਗੇ ਨੇ ਕਿ ਛੱਡੋ, ਕੋਈ ਗੱਲ ਨਹੀਂ, ਦੇਖ ਲਾਂਗੇ ਜੀ, ਪਾ ਦਾਂਗੇ ਜੀ, ਕੋਈ ਨਾ। ਸੋ ਮੰਨਿਆ ਇਹ ਜਾ ਰਿਹਾ ਕਿ ਇਸ ਵਾਰ ਗਰਮੀ ਦੇ ਅਸਰ ਕਾਰਨ ਉੱਨੀ ਜੂਨ ਨੂੰ ਜਦੋਂ ਵੋਟਾਂ ਪੈਣਗੀਆਂ ਤਾਂ ਉਹਦੇ ਪਰਸੈਂਟੇਜ ਤੇ ਅਸਰ ਪੈ ਸਕਦਾ ਹੈ। ਸ਼ਹਿਰੀ ਵੋਟਰ ਹੈ, ਵੈਸੇ ਵਪਾਰੀ ਵੋਟਰ ਹੈ, ਕਾਰੋਬਾਰੀ ਵੋਟਰ ਹੈ, ਤੇ ਇਸ ਦੇ ਨਾਲ ਨਾਲ ਥੋੜ੍ਹਾ ਜਿਹਾ ਇਹ ਵੀ ਹੁੰਦਾ ਕਿ ਗਰਮੀ ਦੀ ਮਾਰ ਤੋਂ ਕਿਵੇਂ ਬਚਣਾ, ਇਹ ਵੀ ਪਹਿਲੂ ਹੈ। ਪਰ ਪੂਰੀ ਜ਼ੋਰ ਅਜਮਾਇਸ਼ ਹੈ ਜੀ ਉਮੀਦਵਾਰਾਂ 'ਚ ਕਿਸੇ ਤਰ੍ਹਾਂ ਵੋਟਾਂ ਕੱਢ ਲਈਆਂ ਜਾਣ। ਸੋ ਮੁੱਖ ਤੌਰ ਦੇ ਉੱਤੇ ਚਾਰ ਉਮੀਦਵਾਰਾਂ ਦੇ ਆਲੇ ਦੁਆਲੇ ਘੁੰਮਣੀ ਹੈ ਖੇਡ, ਜਿਨ੍ਹਾਂ 'ਚ ਸੱਤਾਧਾਰੀ ਧਿਰ ਦੇ ਉਮੀਦਵਾਰ ਸੰਜੀਵ ਅਰੋੜਾ, ਵਿਰੋਧੀ ਧਿਰ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ, ਕੇਂਦਰ ਦੇ ਵਿੱਚ ਜਿਨ੍ਹਾਂ ਦੀ ਵਜ਼ਾਰਤ ਹੈ ਉਹਨਾਂ ਦੇ ਉਮੀਦਵਾਰ ਜੀਵਨ ਗੁਪਤਾ, ਤੇ ਪੰਥਕ ਧਿਰਾਂ ਦੇ ਹਵਾਲੇ ਨਾਲ ਕਹਿੰਦੇ ਜੀ ਇੱਕੋ ਪਾਰਟੀ ਜਿਹੜੀ ਪੰਜਾਬ ਦੇ ਲਈ ਲੜਦੀ ਖੜਦੀ ਰਹੀ, ਉਹਨਾਂ ਦਾ ਉਮੀਦਵਾਰ ਪਰਉਪਕਾਰ ਸਿੰਘ। ਸੋ ਚਾਰ ਉਮੀਦਵਾਰਾਂ ਦੇ, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ, ਇਸੇ ਤਰ੍ਹਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ, congress ਦੇ ਉਮੀਦਵਾਰ ਤੇ ਭਾਜਪਾ ਦੇ ਉਮੀਦਵਾਰ, ਇਹਨਾਂ ਚਾਰਾਂ ਦੇ ਦੁਆਲੇ ਘੜੀ ਘੁੰਮਣੀ ਹੈ। ਕੌਣ ਕਿਹਦੀ ਵੋਟ ਤੋੜੂਗਾ, ਕਿੰਨੀ ਵੱਧ ਲੈ ਕੇ ਜਾਊ, ਕਿੰਨੀ ਨਹੀਂ, ਇਹਦੇ ਉੱਤੇ ਸਾਰਾ ਕੁਝ ਖੜਾ ਹੈ। ਅੱਜ ਸੋਲਾਂ ਜੂਨ ਵੀਹ ਸੌ ਪੱਚੀ ਨੂੰ ਆਪਾਂ ਜਦੋਂ ਗੱਲ ਕਰ ਰਹੇ ਹਾਂ ਤਾਂ ਇਹਦਾ ਮਤਲਬ ਕੱਲ ਦਾ ਪੂਰਾ ਦਿਨ ਬਚਿਆ ਇੱਕ ਚੋਣ ਪ੍ਰਚਾਰ ਦੇ ਲਈ, ਸਿਰਫ ਤੇ ਸਿਰਫ ਸਤਾਰਾਂ ਤਰੀਕ ਸ਼ਾਮ ਨੂੰ ਪੰਜ ਵਜੇ ਤੱਕ ਦਾ ਸਮਾਂ ਬਚਿਆ। ਇਸ ਲਈ ਪੂਰੀ ਜਦੋਜਹਿਦ ਹੈ ਕਿ ਹੁਣ ਗੱਲ ਸਿਰੇ ਲਾ ਦਈਏ। ਹਾਂ, ਸ਼੍ਰੋਮਣੀ akalidal ਦਾ ਬਾਦਲ ਧਿਰ ਦਾ ਉਮੀਦਵਾਰ ਐਡਵੋਕੇਟ ਪਰਉਪਕਾਰ ਸਿੰਘ ਆਪਣੀ ਨਿੱਜੀ ਰਸੂਖ ਕਰਕੇ, ਆਪਣੇ ਕਿੱਤੇ ਕਰਕੇ, ਆਪਣੇ ਵਿਵਹਾਰ ਕਰਕੇ, sukhbirbadal ਜਿਵੇਂ ਜ਼ੋਰ ਅਜ਼ਮਾਇਸ਼ ਕਰ ਰਹੇ ਨੇ, ਬਾਕੀ ਲੀਡਰਸ਼ਿਪ ਉਹਨਾਂ ਦੀ ਜਿਵੇਂ ਧਰਤੀ ਤੇ ਅਚਾਨਕ ਉਤਰੀ ਆ ਔਰ ਜ਼ੋਰ ਮਾਰਿਆ ਜਾ ਰਿਹਾ, ਦਿਖਾਇਆ ਜਾ ਰਿਹਾ ਕਿਤੇ ਨਾ ਕਿਤੇ ਕੋਸ਼ਿਸ਼ਾਂ ਨੇ। ਸੋ ਉਹਦੇ ਵਿੱਚੋਂ ਜਿੰਨੀ ਵੋਟ ਲੈ ਕੇ ਜਾਣਗੇ, ਉਹਨਾਂ ਦੀ ਕੋਸ਼ਿਸ਼ ਇਹੀ ਹੋਊਗੀ ਕਿ ਅਸੀਂ ਆਪਣਾ ਵੋਟ ਬੈਂਕ ਦਿਖਾਈਏ ਤੇ ਵਧਾਈਏ। ਪਤਾ ਉਹਨਾਂ ਨੂੰ ਕਿ ਅਸੀਂ ਸਿੱਧੇ ਜਿੱਤ ਵਾਲੇ ਮੁਕਾਬਲੇ 'ਚ ਨਹੀਂ ਹੈਗੇ, ਪਰ ਅਸੀਂ ਆਪਣੇ ਵੋਟ ਬੈਂਕ ਨੂੰ ਇਸ ਕਦਰ ਵਧਾਈਏ ਕਿ ਜਿੱਤ ਹਾਰ ਤੈਅ ਕਰਨ ਵਾਲੀ ਸਥਿਤੀ 'ਚ ਆ ਜਾਈਏ। ਭਾਰਤੀ ਜਨਤਾ ਪਾਰਟੀ ਕਹਿੰਦੇ ਜੀ ਉਮੀਦਵਾਰ ਇਸ ਵਾਰ ਪਾਰਟੀ ਦੇ ਕੈਡਰ ਚੋਂ ਬਾਹਰੋਂ ਨਹੀਂ ਦਿੱਤਾ, ਸਥਾਨਕ ਦਿੱਤਾ ਹੈ, ਲੋਕਲ ਦਿੱਤਾ ਹੈ, ਕੈਡਰ ਦੇ ਅੰਦਰੋਂ ਦਿੱਤਾ ਹੈ। ਇਸ ਲਈ ਕਹਿੰਦੇ ਜੀ ਲੋਕਾਂ 'ਚ ਭਾਜਪਾ ਦੇ ਨਾਲ ਸਮਰਥਕਾਂ 'ਚ ਥੋੜ੍ਹਾ ਜਿਹਾ ਉਤਸ਼ਾਹ ਹੈ ਕਿ ਚਲੋ ਐਤਕੀ ਕੋਈ ਬਾਹਰੋਂ ਲਿਆ ਕੇ ਉੱਪਰੋਂ ਤਾਂ ਨਹੀਂ ਬਿਠਾਇਆ ਸਿਰ ਤੇ, ਨਹੀਂ ਤਾਂ ਕਾਂਗਰਸੀ ਹੋਲਸੇਲ 'ਚ ਲਿਆਂਦੇ ਹੋਏ ਨੇ ਭਾਈ, ਸੋ bjp ਉਹਨਾਂ ਨੂੰ ਟਿਕਟਾਂ ਦੇਈ ਵੀ ਜਾਂਦੀ ਹੈ, ਉਹਦੇ ਵੀ ਦੇਈ ਜਾਂਦੀ ਹੈ। ਸੋ ਇਸ ਵਾਰ ਕਹਿੰਦੇ ਇਦਾਂ ਨਹੀਂ ਹੋਇਆ। ਸੋ ਜੀਵਨ ਗੁਪਤਾ ਹੋਰਾਂ ਦੇ ਲਈ ਹੱਕ 'ਚ ਪ੍ਰਚਾਰ ਕਰਨ ਦਿੱਲੀ ਵਾਲੇ ਮੁੱਖ ਮੰਤਰੀ ਬੀਬੀ ਗੁਪਤਾ, ਰੇਖਾ ਗੁਪਤਾ ਵੀ ਆ ਗਈ, ਹਰਿਆਣਾ ਵਾਲੇ ਮੁੱਖ ਮੰਤਰੀ ਵੀ ਆ ਗਏ ਹੈਂ ਸੈਣੀ ਸਾਹਿਬ। ਸੋ ਇੱਧਰ ਹੁਣ ਸੈਣੀ ਸਾਹਿਬ ਦੇ ਆਉਣ ਨਾਲ ਕਿਤੇ ਵੱਖਰਾ ਪੰਗਾ ਨਾ ਪੈ ਜਾਵੇ ਕਿ ਵੀ ਉਹ ਤਾਂ ਪੰਜਾਬ ਦੇ ਪਾਣੀਆਂ ਤੇ ਹੈਂ ਪੰਜਾਬ ਦੇ ਖੇਤ ਖਲਿਆਣਾ ਤੇ ਜਿਵੇਂ ਬੋਲਦੇ ਨੇ, ਸੋ ਕਿਤੇ ਨੁਕਸਾਨ ਨਾ ਹੋ ਜਾਵੇ। ਪਰ bjp ਕੋਲ ਇੱਕ ਆਪਣਾ ਪੱਕਾ ਕੈਡਰ ਹੈਗਾ, ਉਸ ਕੈਡਰ ਚੋਂ ਦਬੇ ਪੈਰ ਪੰਜਾਬ 'ਚ ਵਾਧਾ ਕਰ ਰਹੀ ਆ ਤੇ ਇਸ ਵਾਰ ਸ਼ਾਖਾਵਾਂ ਵਾਲੇ ਪੂਰੇ ਢੰਗ ਤਰੀਕੇ ਨਾਲ ਜ਼ੋਰ ਅਜ਼ਮਾਇਸ਼ ਕਰ ਰਹੇ ਨੇ। ਸੋ ਲੋਕਾਂ ਨੂੰ ਇਹ ਜਚਾਉਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਮਸਲਾ ਤਾਂ ਸਾਰਾ ਕੇਂਦਰ ਤੋਂ ਹੈ ਜੀ, ਪੰਜਾਬ 'ਚ ਜਿਹੜੀ ਮਰਜ਼ੀ ਸਰਕਾਰ ਆ ਜਾਵੇ ਕੇਂਦਰ ਹੀ ਚਲਾਉਂਦਾ, ਇਸ ਲਈ ਤੁਸੀਂ ਕੇਂਦਰ ਵਾਲੇ ਬੰਦੇ ਨੂੰ ਵੋਟਾਂ ਪਾਓ। ਇਹ ਵੀ ਕੋਸ਼ਿਸ਼ਾਂ ਹੋ ਰਹੀਆਂ ਨੇ। ਪਰ ਦੂਸਰੇ ਪਾਸੇ ਇੱਕ bjp ਦੇ ਨੀਤੀ ਕਾਰਡ ਵੀ ਨੇ ਜਿਹੜੇ ਇਹ ਵੀ ਮੰਥਨ 'ਚ ਨੇ ਕਿ ਜੇ ਅਸੀਂ ਜਿੱਤਦੇ ਨਹੀਂ ਤਾਂ ਕੀ aamadmiparty ਨੂੰ ਵੱਧ ਵੋਟ ਨਿਕਲੇ ਤਾਂ ਸਾਨੂੰ ਫਾਇਦਾ ਜਾਂ congress ਨੂੰ ਵੱਧ ਨਿਕਲੇ ਤਾਂ ਫਾਇਦਾ। ਜੇ ਕਾਂਗਰਸੀ ਉਮੀਦਵਾਰ ਜਿੱਤਦਾ ਕਿਤੇ ਸਤਾਈ 'ਚ ਉਹਨਾਂ ਦੇ ਲਈ ਫਾਇਦਾ ਤਾਂ ਨਹੀਂ ਹੋ ਜਾਊਗਾ। ਜੇ ਇਸ ਵਾਰ aamadmiparty ਜਿੱਤਦੀ ਹੈ ਤਾਂ ਫਿਰ ਸਾਡੇ ਸਿਰ ਤੇ ਤਾਂ ਨਹੀਂ ਆ ਕੇ ਦਿੱਲੀ ਦੇ ਵਿੱਚ ਉੱਥੇ ਰਾਜ ਸਭਾ ਦੇ ਅੰਦਰ kejriwal ਬੈਠੇ ਹੋਣਗੇ। ਸੋ ਇਸ ਲਈ ਇਹਦਾ ਮੰਥਨ ਆ ਉਹਨਾਂ ਦੇ ਅੰਦਰ। ਤੇ ਇਹਦਾ ਮਤਲਬ ਜੇ ਦੋ ਉਮੀਦਵਾਰਾਂ ਬਾਰੇ, ਦੋ ਪਾਰਟੀਆਂ ਬਾਰੇ ਭਾਰਤੀ ਜਨਤਾ ਪਾਰਟੀ ਕੋਈ ਮੰਥਨ ਕਰ ਰਹੀ ਆ, ਜੇ ਸ਼੍ਰੋਮਣੀ akalidal Badal ਤੇਰੇ ਮੰਥਨ ਕਰ ਰਿਹਾ ਕਿ ਅਸੀਂ ਕਿਹਦੀਆਂ ਵੋਟਾਂ ਤੋੜਾਂਗੇ, ਕਿਹਦੀਆਂ ਘਟਣਗੀਆਂ, ਸਾਡੇ ਵੱਧ ਲੈ ਜਾਣ ਨਾਲ ਕਿਹਦੀਆਂ ਵਧਣਗੀਆਂ, ਤਾਂ ਇਹਦਾ ਮਤਲਬ ਦੋ ਧਿਰਾਂ ਮੈਦਾਨ 'ਚ ਨੇ ਜਿਨ੍ਹਾਂ 'ਚ ਸਿੱਧਾ ਜਿੱਤ ਹਾਰ ਦਾ ਮੁਕਾਬਲਾ ਹੋਣਾ। ਇੱਕ ਹੈ ਸੱਤਾਧਾਰੀ ਧਿਰ aamadmiparty, ਦੂਜੀ ਹੈ ਵਿਰੋਧੀ ਧਿਰ congress. ਇੱਕ ਪਾਸੇ ਨੇ ਸੰਜੀਵ ਅਰੋੜਾ ਜਿਹੜੇ ਮੌਜੂਦਾ ਰਾਜ ਸਭਾ ਮੈਂਬਰ ਨੇ, ਤੇ ਉਹ ਕੈਬਨਿਟ ਮੰਤਰੀ ਬਣਨਾ ਚਾਹੁੰਦੇ ਨੇ ਐਮਐਲਏ ਬਣ ਕੇ। ਉਹਨਾਂ ਨੂੰ ਬਣਾਉਣ ਦੇ ਲਈ ਕਾਹਲੇ ਵੀ ਨੇ kejriwal, ਕਿਉਂਕਿ ਉਹਨਾਂ ਦੀ ਥਾਂ ਤੇ ਉਹ ਜਾਂ ਹੋਰ ਮਨੀਸ਼ ਸਿਸੋਦੀਆ ਜਾਂ ਕਿਸੇ ਨੂੰ ਵੀ ਜਿਹੜਾ ਵੀ ਜਾਣਾ ਚਾਹਵੇ ਉਹਨਾਂ ਚੋਂ, ਉਹ ਜਲਦੀ ਰਾਜ ਸਭਾ ਜਾਣਾ ਚਾਹੁੰਦੇ ਨੇ। ਦੂਸਰੇ ਪਾਸੇ congress, ਭਾਰਤ ਭੂਸ਼ਣ ਆਸ਼ੂ ਤਜਰਬੇਕਾਰ ਨੇ, ਇੱਥੋਂ ਆਪਣੇ ਬੋਲਾਂ ਲਈ ਵੀ ਜਾਣੇ ਜਾਂਦੇ ਨੇ ਤੇ ਵਿਵਾਦਾਂ 'ਚ ਵੀ ਰਹਿਣ ਦੇ ਆਦੀ ਨੇ, ਘਪਲਿਆਂ ਦੇ ਮਾਮਲਿਆਂ 'ਚ ਵੀ ਘਿਰੇ ਨੇ, ਪਰ ਹਲਕੇ ਤੋਂ ਵਾਕਫ ਨੇ, ਲੋਕਾਂ 'ਚ ਪਹੁੰਚ ਪਰੋਚ ਹੈ ਤੇ ਕਹਿੰਦੇ ਜੀ ਮੁਕਾਬਲਾ ਟੱਕਰ ਦਾ ਦੇ ਰਹੇ ਨੇ। ਟੱਕਰ ਦਾ ਵੀ ਕਿਉਂਕਿ ਟੱਕਰ ਤਾਂ ਕਹਿੰਦੇ ਆਮ ਆਦਮੀ ਪਾਰਟੀ ਨੂੰ ਮਿਲ ਰਹੀ ਹੈ ਹੁਣ। ਸੋ ਇਸ ਲਈ ਪਰ congress ਦੀ ਇਸ ਜਿੱਤ ਹਾਰ ਨੇ ਕਹਿੰਦੇ ਵੀਹ ਸੌ ਸਤਾਈ ਦਾ ਮੁੱਢ ਬਦਲਣਾ ਤੇ ਉਹਦੇ ਲਈ ਏਕਾ ਜ਼ਰੂਰੀ ਹੈ। congress 'ਚ ਏਕਾ ਹੈ ਨਹੀਂ, ਏਕਾ ਨਾਂ ਦੀ ਚੀਜ਼ ਭੁੱਲ ਜਾਓ। ਇੱਕ ਅੱਧਾ ਦਿਨ ਪ੍ਰਧਾਨ ਜੀ ਮੂੰਹ ਦਿਖਾ ਗਏ ਠੀਕ ਹੈ, ਮੁੜ ਕੇ ਕਿੱਥੇ ਪ੍ਰਧਾਨ ਜੀ, ਕਿੱਥੇ ਵਿਰੋਧੀ ਧਿਰ ਦੇ ਲੀਡਰ, ਕੀ ਗੱਲਬਾਤ ਚੱਲ ਰਿਹਾ ਕੰਮ। ਪਰ ਤਾਂ ਵੀ ਅਗਲੇ ਖਿੱਚੀ ਫਿਰਦੇ ਨੇ, ਚਾਹੇ ਚਰਨਜੀਤ ਚੰਨੀ ਹੈ, ਚਾਹੇ ਪ੍ਰਗਟ ਸਿੰਘ ਹੋਣੀ ਨੇ, ਚਾਹੇ ਰਾਣਾ ਗੁਰਜੀਤ ਹੈ, ਉਹ ਆਪਣੇ ਦਮ ਤੇ ਕਹਿੰਦੇ ਚੋਣ ਖਿੱਚ ਕੇ ਲੈ ਜਾਣਗੇ। ਚਲੋ ਦੇਖਦੇ ਹਾਂ ਜੀ। ਸੋ ਕੱਲ੍ਹ ਨੂੰ ਚੋਣ ਪ੍ਰਚਾਰ ਦਾ ਆਖਰੀ ਦਿਨ ਹੈ ਤੇ ਉਹ ਤੋਂ ਬਾਅਦ ਇਹ ਸਾਰੀ ਖੇਡ ਨੇ ਰੰਗ ਵਟਾਉਣਾ ਹੈ। ਪਤਾ ਲੱਗ ਜਾਏਗਾ ਉੱਨੀ ਤਰੀਕ ਨੂੰ ਵੋਟਾਂ ਕਿਹਦੀਆਂ ਤੇ ਤੇਈ ਨੂੰ ਨਤੀਜੇ ਕਿਹਦੇ। ਹਾਂ, ਇਹ ਸਭ ਦੇ ਦਰਮਿਆਨ ਜਿਹੜਾ ਪਹਿਲੂ ਗੌਰ ਮੰਗਦਾ ਹੈ, ਉਹ ਉਹ ਮੰਗਦਾ ਜੀ ਕਿ ਜਿਮਨੀ ਚੋਣਾਂ 'ਚ ਮੁਲਾਜ਼ਮ ਧਰਨਿਆਂ ਦਾ ਕੇਂਦਰ ਬਿੰਦੂ ਬਣ ਗਿਆ ਲੁਧਿਆਣਾ। ਲੁਧਿਆਣਾ ਵਿੱਚ ਇਸ ਮੌਕੇ ਕੱਚੇ ਮੁਲਾਜ਼ਮ, ਪੱਕੇ ਮੁਲਾਜ਼ਮ, ਮੈਡੀਕਲ ਖੇਤਰ ਵਾਲੇ, ਸਕੂਲਾਂ ਕਾਲਜਾਂ ਵਾਲੇ, ਅਧਿਆਪਨ ਖੇਤਰ ਵਾਲੇ, ਹੈ ਨਾ, I T ਵਾਲੇ, ਈ ਟੀ ਵਾਲੇ, ਈ ਟੀ ਟੀ ਵਾਲੇ, ਹੈ ਨਾ, ਜੇ ਬੀ ਟੀ ਵਾਲੇ ਜੀ, ਆ ਬੀਐਡ ਵਾਲੇ, ਸਾਰੇ ਮੈਂ ਕਹਿੰਦਾ ਪੁੱਛੋ ਨਾ ਜੀ। ਆਹ ਮੇਰੇ ਕੋਲ ਪੂਰੀ ਸੂਚੀ ਪਈ ਆ, ਖਾਸੀ ਲੰਬੀ ਆ। ਜੇਕਰ ਆਪਾਂ ਮੋਟੀ-ਮੋਟੀ ਗੱਲ ਕਰੀਏ ਤਾਂ ਕਹਿੰਦੇ ਜੀ aamadmiparty ਨੂੰ, ਸੱਤਾਧਾਰੀ ਧਿਰ ਨੂੰ, ਉਹਨਾਂ ਦੇ ਉਮੀਦਵਾਰ ਨੂੰ ਵੱਡੀ ਚੁਣੌਤੀ ਮਿਲ ਰਹੀ ਹੈ ਕਿ ਹਰ ਦਫ਼ਤਰ ਮੂਹਰੇ, ਹਰ ਪਾਰਟੀ ਦੇ ਸਮਾਗਮ ਮੂਹਰੇ ਧਰਨਾ ਲੱਗ ਜਾਂਦਾ, ਨਾਅਰੇ ਲੱਗ ਜਾਂਦੇ ਨੇ, ਬੈਨਰ। ਵੈਸੇ ਸ਼ਹਿਰ 'ਚ ਪ੍ਰਦਰਸ਼ਨ ਹੋ ਰਹੇ ਨੇ, ਉਹ ਵੱਖਰੇ ਨੇ। ਲਓ ਜੀ, ਇੱਥੋਂ ਹਿਸਾਬ ਆਪਾਂ ਸ਼ੁਰੂ ਕਰਦੇ ਹਾਂ। ਪਹਿਲੀ ਜੂਨ, ਕਹਿੰਦੇ ਪਹਿਲੀ ਜੂਨ ਨੂੰ ਹੀ ਕੰਪਿਊਟਰ ਅਧਿਆਪਕ ਯੂਨੀਅਨਾਂ ਨੇ ਆਪਣੀਆਂ ਮੰਗਾਂ ਲਈ ਸੂਬਾ ਪ੍ਰਧਾਨ ਦੀ ਅਗਵਾਈ 'ਚ ਆਪ ਦੇ ਉਮੀਦਵਾਰ ਸੰਜੀਵ ਅਰੋੜਾ ਦੇ ਲੁਧਿਆਣਾ ਪੱਛਮੀ ਰਿਹਾਇਸ਼ ਦੇ ਸਾਹਮਣੇ ਧਰਨਾ ਮਾਰਿਆ, ਫਿਰ ਮਾਰਚ ਵੀ ਕੱਢਿਆ। ਫਿਰ ਜੀ ਇਸੇ ਤਰ੍ਹਾਂ ਪੰਜ ਜੂਨ ਨੂੰ ਕੰਪਿਊਟਰ ਅਧਿਆਪਨ ਸੰਘਰਸ਼ ਕਮੇਟੀ ਦੇ ਬੈਨਰ ਹੇਠ ਕੰਪਿਊਟਰ ਅਧਿਆਪਕਾਂ ਵੱਲੋਂ ਰੋਸ ਧਰਨਾ ਲਾਇਆ ਗਿਆ ਤੇ ਬਾਅਦ ਚ ਆਪ ਉਮੀਦਵਾਰ ਹੈ ਨਾ ਸੰਜੀਵ ਅਰੋੜਾ ਦੇ ਦਫ਼ਤਰ ਤੱਕ ਰੋਸ ਮਾਰਚ ਕੱਢਿਆ ਗਿਆ। ਫਿਰ ਆ ਗਈ ਜੀ ਅੱਠ ਜੂਨ। ਅੱਠ ਜੂਨ ਨੂੰ ਕਹਿੰਦੇ ਜੀ AIDS Control Employees Welfare Association ਵੱਲੋਂ ਆਮ ਆਦਮੀ ਪਾਰਟੀ ਦੀ ਸਰਕਾਰ ਵਿਰੋਧੀ ਪ੍ਰਦਰਸ਼ਨ ਕੀਤਾ ਗਿਆ। ਇਸੇ ਦਿਨ ਅੱਠ ਜੂਨ ਨੂੰ ਇਹ ਐਸੋਸੀਏਟ ਅਧਿਆਪਕ ਹੈ, ਉਹਨਾਂ ਵੱਲੋਂ ਵੀ ਪੰਜਾਬ ਵੱਲੋਂ ਕਹਿੰਦੇ ਸਟੇਟ ਪੱਧਰੀ ਪ੍ਰਦਰਸ਼ਨ ਲੁਧਿਆਣਾ 'ਚ ਕੀਤਾ ਗਿਆ। ਤੇ ਇਸੇ ਦਿਨ ਅੱਠ ਜੂਨ ਨੂੰ ਇਹ ਇੱਕ ਤੀਜਾ ਰੋਸ ਪ੍ਰਦਰਸ਼ਨ ਵੀ ਹੋਇਆ ਜੀ, ਜਿਹੜਾ ਜੀ ਮੁੜ ਬਹਾਲ ਕੱਚੇ ਅਧਿਆਪਕ ਯੂਨੀਅਨਾਂ ਵੱਲੋਂ ਕੀਤਾ ਗਿਆ।
ਫਿਰ ਜੀ ਕਹਿੰਦੇ ਜੀ ਇਸੇ ਤਰ੍ਹਾਂ ਦਸ ਜੂਨ ਨੂੰ ਜੀ ਬੇਰੁਜ਼ਗਾਰ ਕੋਵਿਡ ਉੱਨੀ ਮੈਡੀਕਲ ਅਤੇ ਪੈਰਾਮੈਡੀਕਲ ਵਲੰਟੀਅਰਾਂ ਵੱਲੋਂ ਪ੍ਰਦਰਸ਼ਨ ਕਰਕੇ ਪੱਕੇ ਕਰਨ ਦੀ ਮੰਗ ਕੀਤੀ ਗਈ। ਸੋ ਸੰਜੀਵ ਅਰੋੜਾ ਲਈ ਧਰਨੇ ਮੁਜ਼ਾਹਰੇ ਖਾਸੇ ਔਖੇ ਚੱਲ ਰਹੇ ਨੇ। ਫਿਰ ਇਸੇ ਦਿਨ ਦਸ ਜੂਨ ਨੂੰ ਇਹ ਕਹਿੰਦੇ ਜੀ ਸੈਂਤੀ ਸੌ ਚਾਰ ਅਧਿਆਪਨ ਯੂਨੀਅਨ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਫਿਰ ਗਿਆਰਾਂ ਜੂਨ ਨੂੰ ਡੈਮੋਕ੍ਰੈਟਿਕ ਟੀਚਰਸ ਫਰੰਟ ਵੱਲੋਂ, ਹੈ ਨਾ, ਈਟੀਟੀ ਅਧਿਆਪਨ ਯੂਨੀਅਨ ਵੱਲੋਂ, ਮਾਸਟਰ ਕਾਡਰ ਯੂਨੀਅਨ ਵੱਲੋਂ ਤੇ ਹੋਰ ਜਥੇਬੰਦੀਆਂ ਨਾਲ ਮਿਲ ਕੇ ਪ੍ਰਦਰਸ਼ਨ ਕੀਤਾ ਗਿਆ। ਸੂਬਾ ਪੱਧਰੀ ਪ੍ਰਦਰਸ਼ਨ ਵੀ ਹੋਇਆ ਤੇ ਇਸ ਦਿਨ ਕਹਿੰਦੇ ਜੀ ਆਦਰਸ਼ ਸਕੂਲ ਟ੍ਰੇਨਿੰਗ ਜਿਹੜੇ ਟੀਚਿੰਗ ਵਾਲੇ ਨੇ ਉਹਨਾਂ ਵੱਲੋਂ ਵੀ ਪ੍ਰਦਰਸ਼ਨ ਕੀਤਾ ਗਿਆ। ਫਿਰ ਬਾਰਾਂ ਜੂਨ ਨੂੰ ਜੀ ਮਾਸਟਰ ਕੇਡਰ ਯੂਨੀਅਨ ਵੱਲੋਂ, ਤੇਰਾਂ ਜੂਨ ਨੂੰ ਫਿਰ ਮਾਸਟਰ ਕੇਡਰ ਅਧਿਆਪਕ ਯੂਨੀਅਨ ਵੱਲੋਂ, ਚੌਦਾਂ ਜੂਨ ਨੂੰ ਪੰਜਾਬ ਅਤੇ ਚੰਡੀਗੜ੍ਹ ਕਾਲਜ ਟੀਚਰ ਯੂਨੀਅਨ ਵੱਲੋਂ। ਸੋ ਬਈ ਰੋਜ਼ ਇੱਕ ਦੋ ਪ੍ਰਦਰਸ਼ਨ ਪੱਕੇ ਠੱਕੇ ਦੇਖਣ ਨੂੰ ਮਿਲ ਜਾਂਦੇ ਨੇ, ਤੇ ਨਹੀਂ ਤਾਂ ਫਿਰ ਕਦੇ ਮਾਰਚ ਹੋ ਰਿਹਾ, ਕਿਤੇ ਪ੍ਰਦਰਸ਼ਨ ਹੋ ਰਿਹਾ, ਕਿਤੇ ਦਫ਼ਤਰ ਮੂਹਰੇ। ਸੋ ਆਮ ਆਦਮੀ ਪਾਰਟੀ ਲਈ ਇਹਨਾਂ ਧਰਨਿਆਂ ਨਾਲ ਨਜਿੱਠਣਾ ਵੀ ਵੱਡੀ ਚੁਣੌਤੀ ਬਣਿਆ ਹੋਇਆ। ਸੋ ਕਈ ਉਮੀਦਵਾਰ ਵੱਖ-ਵੱਖ ਦਲਾਂ ਦੇ ਮੈਦਾਨ 'ਚ ਨੇ, ਪਰ ਚਾਰ ਉਮੀਦਵਾਰ ਚਰਚਾ 'ਚ ਨੇ। ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਦਾ, ਵਿਰੋਧੀ ਧਿਰ congress ਦਾ, ਕੇਂਦਰੀ ਧਿਰ ਭਾਰਤੀ ਜਨਤਾ ਪਾਰਟੀ ਦਾ ਤੇ ਪੰਜਾਬ ਦੀ ਧਿਰ ਸ਼੍ਰੋਮਣੀ akalidal ਬਾਦਲ ਧਿਰ ਦਾ। ਚਾਰ ਉਮੀਦਵਾਰ ਚਰਚਾ 'ਚ ਨੇ, ਪਰ ਮੁਕਾਬਲਾ ਸਾਰੇ ਕਹਿੰਦੇ ਜੀ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਤੇ ਵਿਰੋਧੀ ਧਿਰ ਦੇ congress ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਦੇ ਵਿਚਾਲੇ ਹੀ ਹੈ। ਸੋ ਕਿਹੜਾ ਬਾਜੀ ਲੈ ਕੇ ਜਾਊਗਾ ਇਹ ਤੇਈ ਤਰੀਕ ਨੂੰ ਪਤਾ ਲੱਗ ਜਾਊਗਾ। ਕੱਲ੍ਹ ਨੂੰ ਚੋਣ ਪ੍ਰਚਾਰ ਖਤਮ ਹੈ। ਚਲੋ ਜੀ ਆਪਾਂ ਗੱਲ ਭਾਜਪਾ ਤੇ akalidal ਦੀ ਵੀ ਥੋੜ੍ਹੀ ਕਰ ਲਈਏ। ਵੈਸੇ ਇਹਨਾਂ ਦੀ ਗੱਠਜੋੜ ਦੀ ਚਰਚਾ ਹੈ, ਪਰ ਉਹਦੇ ਨਾਲੋਂ ਪਹਿਲਾਂ ਭਾਜਪਾ ਦੇ ਦੋ ਪਹਿਲੂ ਵਾਚਣੇ ਬਣਦੇ ਆ। ਇੱਕ ਪਹਿਲੂ ਤਾਂ ਜਿਸ ਤਰ੍ਹਾਂ ਪਰ ਪੰਜਾਬ bjp ਦੇ ਪ੍ਰਧਾਨ suniljakhar ਹੋਰੀ ਸਰਗਰਮ ਹੋਏ ਨੇ, ਲਗਾਤਾਰ ਸਰਕਾਰ ਤੇ ਹਮਲੇ, ਪ੍ਰੈਸ ਕਾਨਫਰੰਸ, ਹੈ ਨਾ, ਲੁਧਿਆਣਾ ਜਿਮਨੀ ਚੋਣ 'ਚ ਉਹ ਮੁੜ ਕੇ ਪ੍ਰਧਾਨਗੀ ਲਈ ਐਕਟਿਵ ਹੋ ਗਏ, ਮਤਲਬ ਪ੍ਰਧਾਨ ਉਹੀ ਨੇ। ਵੈਸੇ ਉਹਨਾਂ ਨੇ ਅਸਤੀਫਾ ਦੇਤਾ ਸੀ, ਮੰਨਣਾ ਨਹੀਂ ਚਾਹੁੰਦੇ ਸੀ, ਵਾਪਸ ਲੈਣਾ ਨਹੀਂ ਚਾਹੁੰਦੇ ਸੀ, ਪਰ ਦਿੱਲੀ ਵਾਲਿਆਂ ਨੇ ਮਨਜ਼ੂਰ ਹੀ ਨਹੀਂ ਕੀਤਾ। ਬਣਨ ਵਾਲਿਆਂ ਨੇ ਕੁਛ ਦੇਰ ਝੱਗੇ ਝੁੱਗੇ ਪ੍ਰੈਸ ਕਰਾਏ, ਜੈਕਟਾਂ ਜੁਕਟਾਂ ਪਾਈਆਂ, ਲਸ਼ਕਾਈਆਂ, ਪਰ ਨਹੀਂ, ਦਿੱਲੀ ਵਾਲਿਆਂ ਨੇ ਬਾਂਹ ਨਹੀਂ ਫੜੀ। ਆਖਰ ਮੁੜ ਕੇ suniljakhar ਸਰਗਰਮ ਹੋ ਗਏ। ਸੋ ਜਦੋਂ suniljakhar ਦੀ ਸਰਗਰਮੀ ਨਜ਼ਰ ਆਈ ਤੇ ਇਹਦੇ ਵਿੱਚੋਂ ਹੁਣ ਕਹਿੰਦੇ ਪਾਰਟੀ ਦੇ ਅੰਦਰ ਜਿਮਨੀ ਚੋਣ ਤੋਂ ਬਾਅਦ ਕਾਫੀ ਫੇਰਬਦਲ ਹੋਣਾ। ਹੁਣ ਇਸ ਫੇਰਬਦਲ ਦਾ ਅਰਥ ਇਹ ਨਾ ਸਮਝਿਆ ਜਾਵੇ ਕਿ suniljakhar ਬਦਲੇ ਜਾ ਰਹੇ ਨੇ। ਕਹਿੰਦੇ suniljakhar ਬਕਾਇਦਾ ਤੌਰ ਤੇ ਨਰਿੰਦਰ modi ਤੇ ਅਮਿਤ ਸ਼ਾਹ ਦੀ ਪਸੰਦ ਨੇ। ਹੁਣ ਉਹਨਾਂ ਦੀ ਪਸੰਦ ਲੁਧਿਆਣਾ 'ਚ ਕਿੰਨਾ ਕੁ ਰੰਗ ਚੜਾਉਂਦੀ ਆ ਉਸ ਉਮੀਦਵਾਰ ਨੂੰ, ਇਹ ਤਾਂ ਉੱਨੀ ਤਰੀਕ ਨੂੰ ਜਾਂ ਤੇਈ ਤਰੀਕ ਨੂੰ ਪਤਾ ਲੱਗੂਗਾ। ਪਰ ਜਿਹੜੇ ਫੇਰਬਦਲ ਦੀ ਗੱਲ ਉਹ ਬਿਲਕੁਲ ਦਰੁਸਤ ਹੈ।
ਸੰਗਠਨ ਪੱਧਰ ਤੇ ਫੇਰਬਦਲ ਹੋਣਾ ਤੈਅ ਆ। ਉਹਦੇ ਵਿੱਚੋਂ ਕਹਿੰਦੇ ਪਹਿਲਾ ਮੰਥਨ ਇਸ ਗੱਲ ਤੋਂ ਚੱਲ ਰਿਹਾ ਸੀ ਕਿ ਸੁਨੀਲ ਜਾਖੜ ਹੁਣ ਆਪਣੀ ਟੀਮ ਚਾਹੁੰਦੇ ਨੇ ਕਿ ਜੇ ਮੈਨੂੰ ਖੁੱਲ੍ਹੇ ਹੱਥ ਦੇਣਾ ਵੀਹ ਸੌ ਸਤਾਈ ਲਈ ਤਾਂ ਮੈਨੂੰ ਆਪਣੇ ਹਿਸਾਬ ਨਾਲ ਟੀਮ ਤਿਆਰ ਕਰਨ ਦਿਓ। ਕੁਝ bjp ਚੋਂ, ਕੁਝ congress ਚੋਂ ਆਏ, ਕੁਝ ਨਵੇਂ ਵਰਕਰਾਂ ਚੋਂ, ਕੁਝ ਪੁਰਾਣਿਆਂ ਚੋਂ। ਉਹ ਕਹਿੰਦੇ ਇੱਕ ਟੀਮ ਬਣਾਉਣਾ ਚਾਹੁੰਦੇ ਨੇ ਜਿਹਨਾਂ ਨੂੰ ਐਕਟਿਵ ਹੋ ਕੇ ਕੰਮ ਕਰ ਸਕਣ, ਜਿਹਨਾਂ ਤੇ ਯਕੀਨ ਕਰ ਸਕਣ। ਸੋ ਜੇ ਖੁੱਲ੍ਹਾ ਹੱਥ ਦਿੱਤਾ ਤਾਂ ਤੁਹਾਨੂੰ ਇੱਕ ਨਵੇਂ ਰੂਪ ਦੀ ਟੀਮ ਪੰਜਾਬ 'ਚ bjp ਦੀ ਨਜ਼ਰ ਆਊਗੀ। ਹੁਣ ਉਹ ਸੁਨੀਲ ਜਾਖੜ ਕਾਂਗਰਸੀ ਫਾਰਮੂਲੇ ਅਪਣਾਉਂਦੇ ਨੇ ਕਿ bjp ਵਾਲੇ ਤਰੀਕੇ ਕਰਨਾ ਚੱਲਦੇ ਨੇ, ਆਰਐਸਐਸ ਸ਼ਾਖਾ ਨਾਲ ਤਾਲਮੇਲ ਬਣਾ ਪਾਉਣਗੇ ਜਾਂ ਨਹੀਂ ਬਣਾ ਪਾਉਣਗੇ, ਇਹ ਵੀ ਸਵਾਲ ਹੈਗਾ। bjp ਦੇ ਪੁਰਾਣੇ ਕੈਡਰ ਲੀਡਰਾਂ ਨਾਲ ਉਹਨਾਂ ਦਾ ਤਾਲਮੇਲ ਬੈਠੂ ਕਿ ਨਹੀਂ ਬੈਠੂ, ਇਹ ਵੀ ਸਵਾਲ ਹੈ। ਪਰ ਜਿਹੜਾ ਗੁਜਰਾਤ ਦਾ ਅਹਿਮਦਾਬਾਦ ਏਅਰਪੋਰਟ ਤੇ ਹਾਦਸਾ ਵਾਪਰਿਆ, ਵਿਜੇ ਰੂਪਾਣੀ ਹੋਰੀ ਜਿਹੜੇ ਸਾਬਕਾ ਮੁੱਖ ਮੰਤਰੀ ਸੀ ਗੁਜਰਾਤ ਦੇ ਤੇ ਪੰਜਾਬ ਮਾਮਲਿਆਂ ਦੇ ਤਿੰਨ ਸਾਲ ਤੋਂ ਇੰਚਾਰਜ ਚੱਲੇ ਆ ਰਹੇ ਸੀ, ਕਹਿੰਦੇ ਕਿ ਉਹਨਾਂ ਤੋਂ ਬਾਅਦ ਉਸ ਹਾਦਸੇ 'ਚ ਉਹਨਾਂ ਦੀ ਜਾਨ ਜਾਣ ਤੋਂ ਬਾਅਦ ਹੁਣ ਉਹਨਾਂ ਦਾ ਬਦਲ ਲੱਭਿਆ ਜਾ ਰਿਹਾ। ਸੋ ਜਿਮਨੀ ਚੋਣ ਤੋਂ ਬਾਅਦ ਵਿਜੇ ਰੂਪਾਣੀ ਦੀ ਥਾਂ ਤੇ ਪੰਜਾਬ ਨੂੰ, ਪੰਜਾਬ bjp ਨੂੰ ਨਵਾਂ ਇੰਚਾਰਜ ਮਿਲਣਾ, ਉਹਦੇ ਨਾਲ ਸੁਨੀਲ ਜਾਖੜ ਦਾ ਰਿਸ਼ਤਾ ਕਿਹੋ ਜਿਹਾ ਰਹੇਗਾ, ਇਹਨਾਂ ਨਾਲ ਜਿਵੇਂ ਤਾਲਮੇਲ ਕਹਿੰਦੇ ਠੀਕ ਬੈਠ ਗਿਆ ਸੀ ਕਿ ਨਵੇਂ ਨਾਲ ਬੈਠੂਗਾ ਨਹੀਂ ਬੈਠੂਗਾ, ਦੇਖਣ ਵਾਲੀ ਗੱਲ ਹੈ। ਸੋ ਇਸ ਲਈ ਚੁਣੌਤੀਆਂ ਹੈਗੀਆਂ। ਪਰ ਸੁਨੀਲ ਜਾਖੜ ਨੇ ਇੱਕ ਚੁਣੌਤੀ ਪਿਛਲੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਦਿੱਤੀ ਸੀ ਕਿ ਮਾਨ ਸਾਹਿਬ ਕੀ ਆ ਡੋਪ ਟੈਸਟ ਡੋਪ ਟੈਸਟ ਵਾਲਾ ਮੁੱਦਾ ਬਣਾਇਆ ਕਿ ਜੀ ਉਹ ਉਹਨੇ ਕਹਿਤਾ ਹੈ ਨਾ ਕਿ ਜੀ ਫੀਮ ਦੀ ਖੇਤੀ ਹੋਣੀ ਚਾਹੀਦੀ ਹੈ rajawarring ਨੇ ਹੈਂ, ਤੇ ਜੀ ਹਰਪਾਲ ਚੀਮਾ ਨੇ ਕਹਿਤਾ ਕਿ ਪਹਿਲਾਂ rajawarring ਦਾ ਡੋਪ ਟੈਸਟ ਕਰਾਓ, ਨਸ਼ੇ ਕਰਦਾ ਹੋਊਗਾ, ਇਹ ਤਾਂ ਪੰਜਾਬ 'ਚ ਨਸ਼ੇ ਫੈਲਾਉਂਦਾ। rajawarring ਕਹਿੰਦਾ ਮੈਨੂੰ ਤੇਰੀ ਚੁਣੌਤੀ ਮਨਜ਼ੂਰ ਹੈ ਪਰ ਤੁਸੀਂ ਸਾਰੇ ਕਰਾਓ। ਇਸ ਸਭ ਚਰਚਾ ਦੇ ਵਿਚਾਲੇ ਇਹ ਜੀ ਸੁਨੀਲ ਜਾਖੜ ਕੁੱਦ ਪਏ। ਉਹ ਕਹਿੰਦੇ ਡੋਪ ਟੈਸਟ ਛੱਡੋ, ਮਨੀ ਟ੍ਰੇਲ ਟੈਸਟ ਕਰਾਓ, ਆਮਦਨ ਦੀ ਜਾਂਚ ਕਰਾਓ ਕਿ ਕਿਵੇਂ ਤੁਸੀਂ ਅਚਾਨਕ ਸਾਈਕਲ ਤੋਂ ਕਾਰਾਂ ਤੇ ਆ ਗਏ, ਕਿਵੇਂ ਤੁਹਾਡੇ ਘਰਾਂ ਤੋਂ ਸਿੱਧੇ ਅੱਠ ਅੱਠ ਦਸ ਦਸ ਏਕੜ ਦੇ ਫਾਰਮ ਹਾਊਸ ਬਣ ਗਏ, ਕਿਵੇਂ ਗੋਆ 'ਚ ਜ਼ਮੀਨਾਂ ਬਣ ਗਈਆਂ, ਲੋਕ ਤਾਂ ਕਹਿੰਦੇ ਆਸਟ੍ਰੇਲੀਆ 'ਚ ਗੱਲਾਂ ਕਰੀ ਜਾਂਦੇ ਨੇ। ਸੋ ਇਹ ਸਵਾਲ ਆ ਗਏ ਤੇ ਇਹ ਸਵਾਲ ਖੜੇ ਕਰਦੇ ਉਹਨਾਂ ਨੇ ਕਿਹਾ ਵੀ ਕਿ ਪੰਜਾਬ ਦੇ ਸਾਰੇ ਲੀਡਰ, ਸਾਰੀਆਂ ਪਾਰਟੀਆਂ ਦੇ ਲੀਡਰ, ਚੁਣੇ ਨੁਮਾਇੰਦੇ, ਐਮਐਲਏ, ਐਮਪੀ, ਸਾਰਿਆਂ ਦੀ ਆਮਦਨ ਦੀ ਜਾਂਚ ਹੋਣੀ ਚਾਹੀਦੀ ਆ, ਸੋ ਮੇਰੇ ਤੋਂ ਸ਼ੁਰੂ ਕਰ ਲਓ। ਕਹਿੰਦੇ ਜਦੋਂ ਇਹ ਗੱਲ ਕਰ ਰਹੇ ਸੀ ਤਾਂ ਉਹਨਾਂ ਨੇ ਈਡੀ ਦਾ ਜ਼ਿਕਰ ਕਰਤਾ ਕਿ ਜਾਂਚ ਈਡੀ ਤੋਂ ਕਰਾਈ ਜਾਵੇ। ਇਸ ਦੇ ਉੱਤੇ ਜਦੇ ਸੱਤਾਧਾਰੀ ਧਿਰ ਨੇ ਸਵਾਲ ਖੜਾ ਕਰਤਾ, ਕਹਿੰਦੇ ਦੇਖੋ ਜੀ ਸਾਨੂੰ ਤਾਂ ਪਹਿਲਾਂ ਹੀ ਪਤਾ, ਕਿਉਂਕਿ ਈਡੀ ਬਦਨਾਮ ਇੰਨੀ ਆ ਕਿ ਵੀ ਕੇਂਦਰੀ ਧਿਰ ਆਪਣੇ ਟੂਲ ਵਜੋਂ ਉਹਨੂੰ ਵਰਤਦੀ ਆ, ਆਪਣੇ ਹਥਿਆਰ ਵਜੋਂ ਵਰਤਦੀ ਆ, ਇਸ ਲਈ ਉਹਨਾਂ ਦੀ ਸਹੀ ਜਾਂਚ ਵੀ ਸ਼ੱਕ ਦੇ ਘੇਰੇ 'ਚ ਆ ਜਾਂਦੀ ਆ। ਸੋ ਹੁਣ ਜਿੱਦਾਂ ਹੀ ਈਡੀ ਦਾ ਜ਼ਿਕਰ ਆਇਆ ਤੇ ਵਿਰੋਧੀ ਧਿਰਾਂ ਨੇ, ਮਤਲਬ ਪੰਜਾਬ ਦੀਆਂ ਲੀਡਰਸ਼ਿਪ ਨੇ, ਖਾਸ ਕਰ aamadmiparty ਨੇ bjp ਨੂੰ, ਸੁਨੀਲ ਜਾਖੜ ਨੂੰ ਨਿਸ਼ਾਨੇ ਤੇ ਲਿਆ ਕਿ ਆਹ ਕੀ ਹੈ ਜੀ, ਆਪਣੇ ਤੋਂ ਜਾਂਚ ਕਰਾਉਂਗੇ, ਸਾਨੂੰ ਫਸਾਉਣ ਦੀ ਤਰੀਕਾ ਹੈ।
ਤੇ suniljakhar ਨੇ ਫਿਰ ਅੱਜ ਚਿੱਠੀ ਲਿਖੀ ਪੰਜਾਬ ਦੇ ਮੁੱਖ ਮੰਤਰੀ bhagwantmann ਹੋਰਾਂ ਨੂੰ। ਕਹਿੰਦੇ ਜੀ ਮੈਂ ਗੱਲ ਕੀਤੀ ਸੀ ਮਨੀ ਟ੍ਰੇਲ ਦੀ, ਆਮਦਨ ਦੀ ਜਾਂਚ ਦੀ, ਕਿ ਤੁਹਾਡੇ ਐਮ ਐਲ ਏ ਸਾਈਕਲਾਂ ਤੋਂ ਅਚਾਨਕ ਕਿਵੇਂ ਲਗਜ਼ਰੀ ਕਾਰਾਂ ਤੇ ਆ ਗਏ, ਕਿਵੇਂ ਪਿੰਡ ਵਾਲੇ ਘਰਾਂ ਤੋਂ ਵੱਡੀਆਂ ਕੋਠੀਆਂ ਤੇ ਆ ਗਏ ਚੰਦ ਦਿਨਾਂ 'ਚ, ਇਹੋ ਜਿਹੇ ਕਿਹੜਾ ਕੋਰ ਖਜ਼ਾਨਾ ਮਿਲ ਜਾਂਦਾ ਹੈ। ਉਹ ਕਹਿੰਦੇ ਕਿ ਜਿਹੜੇ ਫਾਰਮ ਹਾਊਸ ਦਸ ਦਸ ਏਕੜ 'ਚ ਬਣਨ ਲੱਗ ਪਏ। ਸੋ ਇਹ ਸਾਰੀਆਂ ਗੱਲਾਂ ਕਰਦੇ ਕਰਦੇ ਉਹ ਕਹਿੰਦੇ ਜੀ ਮੈਂ ਈਡੀ ਵਾਲਾ ਜੇ ਤੁਹਾਨੂੰ ਚੱਕਰ ਹੈ ਚਲੋ ਮੈਂ ਈਡੀ ਨੂੰ ਪਰੇ ਕਰਦਾ, ਮੈਂ ਕਹਿੰਦੇ ਮੰਗ ਕਰਦਾ ਪੰਜਾਬ ਹਰਿਆਣਾ ਹਾਈ ਕੋਰਟ ਦੇ ਜੱਜ ਸਾਹਿਬ ਦੀ ਨਿਗਰਾਨੀ ਹੇਠ ਉਹਨਾਂ ਵੱਲੋਂ ਕੋਈ ਜਿਹਦੀ ਵੀ ਅਗਵਾਈ 'ਚੋਂ ਬਣਾਉਣ ਉਹ ਕਮੇਟੀ ਬਣਾਈ ਜਾਵੇ, ਉਹ ਕਮੇਟੀ ਜਾਂਚ ਕਰੇ। ਸੋ ਹੁਣ ਉਹਨਾਂ ਨੇ ਗੇਂਦ ਇੱਕ ਵਾਰ ਮੁੱਖ ਮੰਤਰੀ ਸਾਹਿਬ ਦੇ ਪਾਲੇ ਕੰਨੀ ਨੂੰ ਧੱਕੀ ਹੈ ਕਿ ਉਹ ਇਹ ਚੈਲੰਜ ਨੂੰ ਕਬੂਲ ਕਰਨਗੇ, ਕਿ ਉਹ ਜਾਂਚ ਲਈ ਤਿਆਰ ਹੋਣਗੇ, ਕਿ ਉਹ ਇਸ ਪ੍ਰਕਿਰਿਆ ਲਈ ਸਾਹਮਣੇ ਆਉਣਗੇ। ਇਹ ਸਵਾਲ ਵੱਡਾ ਹੋ ਗਿਆ। ਚਲੋ ਜਿੱਥੇ bjp ਵਾਲਾ ਸਵਾਲ ਵੱਡਾ, ਉੱਥੇ ਸਵਾਲ akalidal ਵਾਲਾ ਵੀ ਵੱਡਾ ਹੋ ਗਿਆ ਕਿ ਕੀ akalidal ਦਾ ਤੇ ਭਾਜਪਾ ਦਾ ਮੁੜ ਕੇ ਗੱਠਜੋੜ ਹੋਊਗਾ ਜੀ? ਕੀ ਭਾਰਤੀ ਜਨਤਾ ਪਾਰਟੀ ਮੁੜ ਕੇ ਸ਼੍ਰੋਮਣੀ akalidal ਨਾਲ ਵੀਹ ਸੌ ਸਤਾਈ ਚ ਗੱਠਜੋੜ ਕਰੇਗੀ? ਵੈਸੇ ਪੰਜਾਬ ਦੀ ਰਾਜਨੀਤੀ ਦਾ ਜਿਹਨੂੰ ਊੜਾ ਆੜਾ ਵੀ ਆਉਂਦਾ, ਉਹ ਵੀ ਕਹਿੰਦਾ ਕਿ ਬਾਈ ਇਹ ਦੋਵੇਂ ਪਾਰਟੀ ਇੱਕ ਦੂਜੇ ਤੋਂ ਬਿਨਾਂ ਪੰਜਾਬ 'ਚ ਨਹੀਂ ਤੁਰ ਸਕਦੀਆਂ, ਇਹਨਾਂ ਲਈ ਮਜਬੂਰੀ ਹੈ। ਜੇ bjp ਕੋਲ ਸ਼ਹਿਰੀ ਵੋਟ ਹੈਗੀ ਆ ਤਾਂ akalidal ਕੋਲ ਪਿੰਡਾਂ 'ਚ ਪਕੜ ਹੈਗੀ ਆ, ਵੋਟ ਚਾਹੇ ਉਹਦਾ ਘਟਿਆ। ਤੇ ਜੇ ਹੁਣ ਇਸ ਵਾਰ aamadmiparty ਦਾ ਵੋਟ ਬੈਂਕ ਖੁਰਦਾ ਤਾਂ ਉਹ 'ਚੋਂ ਕੁਝ ਵੋਟ akalidal ਦਾ ਮੁੜ ਸਕਦਾ, ਪਰ ਉਹ ਕਿਹੜੇ akalidal ਦਾ ਮੁੜੂਗਾ ਜੇ ਸਵਾਲ ਖੜਾ। ਪੰਜ ਮੈਂਬਰੀ ਕਮੇਟੀ ਆਪਣੀ ਪ੍ਰਕਿਰਿਆ ਤਹਿਤ ਸਰਗਰਮ ਹੈ, ਪਰ ਬਾਦਲ ਧਿਰ ਵੀ ਪੂਰੀ ਤਰ੍ਹਾਂ ਸਰਗਰਮ ਹੈ। ਅਗਲੇ ਕਹਿੰਦੇ ਤਿੰਨ ਤਿੰਨ ਸਾਬਕਾ ਮੰਤਰੀ ਮੋੜ ਲਿਆਂਦੇ, ਅਨਿਲ ਜੋਸ਼ੀ ਆ ਗਏ ਜੀ, ਆ ਸੋਹਣ ਸਿੰਘ ਠੰਡਲ ਆ ਗਏ ਜੀ, ਲਓ ਜੀ ਸਿਕੰਦਰ ਸਿੰਘ ਮਲੂਕਾ ਵੀ ਆ ਗਏ ਜੀ, ਹੋਰ ਵੀ ਆ ਰਹੇ ਨੇ ਜੀ, ਸੰਪਰਕ ਹੈ। ਗੱਲਾਂ ਪੰਜ ਮੈਂਬਰੀ ਕਮੇਟੀ ਚੋਂ ਵੀ ਚਲਾਈ ਜਾਂਦੇ ਨੇ ਹਵਾ 'ਚ। ਸੋ ਵੀ ਰਾਜਨੀਤੀ 'ਚ ਕੁਝ ਵੀ ਸੰਭਵ ਹੈ। ਸੋ ਇਸ ਲਈ akalidal ਬਾਦਲ ਧਿਰ ਵੀ ਪੂਰੀ ਤਰ੍ਹਾਂ ਸਰਗਰਮ ਹੈ। ਇਹ ਸਰਗਰਮੀ ਦੇ ਵਿੱਚ ਚਰਚਾ ਤਾਂ ਹੋਣੀ ਸੀ, ਪਰ bjp ਨਾ ਕਰ ਰਹੀ ਹੈ, ਅਕਾਲੀ ਲੀਡਰਸ਼ਿਪ ਹਾਂ ਕਰ ਰਹੀ ਹੈ। ਤੁਸੀਂ ਇਹ ਦੇਖੋ, ਜਦੋਂ ਸਿਕੰਦਰ ਸਿੰਘ ਮਲੂਕਾ ਅੱਡ ਨਹੀਂ ਹੋਏ ਸੀ ਤਦ ਵੀ ਉਹ ਗੱਲਾਂ ਕਰਦੇ ਸੀ ਕਿ ਜੀ ਹੋ ਜਾਣਾ ਚਾਹੀਦਾ ਜੀ, ਕੀ ਹਰਜ ਹੈ ਜੀ, ਰੱਖੜੇ ਉਹਨਾਂ ਦੀ ਕੁਝ ਗੱਲਾਂ ਵੀ ਅਜਿਹੀਆਂ ਸਾਹਮਣੇ ਆ ਗਈਆਂ ਸੀ। ਹੁਣ ਬਲਵਿੰਦਰ ਸਿੰਘ ਭੂੰਦੜ ਕਾਰਜਕਾਰੀ ਪ੍ਰਧਾਨ ਰਹੇ ਨੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਖਾਸਮ ਖਾਸ ਰਹੇ ਨੇ ਢੀਂਡਸਿਆਂ ਵਾਂਗ, ਤੇ ਅੱਜ ਕੱਲ੍ਹ sukhbirbadal ਨਾਲ ਬਹੁਤ ਨੇੜਲਾ ਰਿਸ਼ਤਾ ਹੈ। ਮਤਲਬ ਭਰੋਸੇਯੋਗ ਜੇ ਦੋ ਕੁ ਨਾਂ ਚੱਲਦੇ ਨੇ ਤਾਂ ਉਹਨਾਂ 'ਚ ਮਹੇਸ਼ਿੰਦਰ ਗਰੇਵਾਲ ਦਾ, ਦਲਜੀਤ ਸਿੰਘ ਚੀਮਾ ਦਾ ਜਾਂ ਇੱਧਰ ਬਲਵਿੰਦਰ ਸਿੰਘ ਭੂੰਦੜ ਦਾ। ਸੋ ਪੁਰਾਣੇ ਕਾਗ ਲੀਡਰਾਂ ਜੋ ਮੰਨ ਲਈਏ ਆਪਾਂ। ਸੋ ਹੁਣ ਬਲਵਿੰਦਰ ਸਿੰਘ ਭੂੰਦੜ ਕਹਿੰਦੇ ਹਰਜ ਕੀ ਹੈ ਜੀ, ਜੇ ਵੀਹ ਸੌ ਸਤਾਈ ਚ ਅਸੀਂ ਮੁੜ ਕੇ ਇਕੱਠੇ ਹੋ ਜਾਈਏ ਤਾਂ ਕੀ ਹਰਜ ਹੈ ਜੀ? ਪਰ ਕਹਿੰਦੇ ਜੀ ਬੜੇ ਭਾਈ ਅਸੀਂ ਰਵਾਂਗੇ। ਹੁਣ ਇਹ ਉਹੀ ਮਤਲਬ ਮਲਮੀ ਜਿਹੀ ਜੀਭ ਨਾਲ ਕਿਹਾ ਜਾ ਰਿਹਾ ਕਿ ਬੜੇ ਭਾਈ ਅਸੀਂ ਰਹਾਂਗੇ, ਜਾਂ bjp ਇਸ ਗੱਲ ਲਈ ਤਿਆਰ ਵੀ ਹੋ ਜੂਗੀ? ਪਹਿਲਾਂ bjp ਤਾਂ ਕਹਿੰਦੇ ਅਸੀਂ ਗੱਠਜੋੜ ਲਈ ਵੀ ਤਿਆਰ ਨਹੀਂ, ਇਹ ਕਹਿੰਦੇ ਸਿਕੰਦਰ ਸਿੰਘ ਮਲੂਕਾ ਸਾਡੇ 'ਚ ਵਾਪਸ ਆ ਗਏ। ਸਿਕੰਦਰ ਸਿੰਘ ਮਲੂਕਾ ਹੋਰਾਂ ਦੀ ਨੂੰਹ ਕਹਿੰਦੀ ਕਿ ਭਾਈ bjp ਦਾ ਕੋਈ ਸਲਾਹ ਮਸ਼ਵਰਾ ਨਹੀਂ ਨਾ ਪੈਸੇ ਹੋ ਨਾ ਤਾਂ ਬੀਬੀ ਨੂੰ ਪੁੱਛ ਕੇ ਕਰਨਾ ਪਰਮਪਾਲ ਕੌਰ ਨੂੰ ਕਿਸੇ ਨੇ ਕਿ ਭਾਈ ਗੱਠਜੋੜ ਕਰ ਲਈ ਜਾਂ ਨਹੀਂ ਕਰ ਲਈ, ਇਹ ਤਾਂ ਫੈਸਲਾ ਉੱਪਰ ਹੋਣਾ। ਪਰ bjp ਦੀ ਉੱਪਰਲੀ ਲੀਡਰਸ਼ਿਪ ਵੀ ਅਜੇ ਦਮ ਨਹੀਂ ਭਰ ਰਹੀ, ਕਿਉਂਕਿ ਉਹਨਾਂ ਨੂੰ ਸੁਨੇਹੇ ਇਹ ਲਾਏ ਜਾ ਰਹੇ ਨੇ ਕਿ ਆਪਾਂ ਆਪਣੇ ਦਮ ਤੇ ਚੋਣ ਲੜਾਂਗੇ ਅਗਲੀ। ਇੱਧਰ akalidal ਰਾਹ ਦੇਖ ਰਿਹਾ ਕਿ ਸ਼ਾਇਦ ਸਾਨੂੰ ਉੱਭਰਨ ਦਾ ਮੌਕਾ ਮਿਲ ਜਾਵੇ ਇਸ ਬਹਾਨੇ, ਸੋ ਇਸ ਲਈ ਉਹ bjp ਨਾਲ ਗੱਠਜੋੜ ਚਾਹੁੰਦਾ। ਸੋ ਕੀ ਇਹ ਗੱਠਜੋੜ ਦੀ ਸੰਭਾਵਨਾ ਹੈਗੀ ਹੈ? ਇਹ ਸਵਾਲ ਵੱਡਾ ਹੋ ਗਿਆ। ਜਿੱਥੇ ਇਹ ਸਵਾਲ ਵੱਡਾ ਹੋਇਆ, ਉੱਥੇ ਹੀ ਨਾਲ ਦੀ ਨਾਲ ਤਖਤ ਸ੍ਰੀ ਪਟਨਾ ਸਾਹਿਬ ਤੋਂ ਇੱਕ ਵਾਰ ਫੇਰ ਸੁਖਬੀਰ ਬਾਦਲ ਦੀ ਮੁਸ਼ਕਲ ਘੜੀ ਵੱਧ ਗਈ ਹੈ। ਪਹਿਲਾਂ ਉਹਨਾਂ ਨੂੰ ਜਦੋਂ ਉੱਥੇ ਪੰਜ ਮੈਂਬਰੀ ਕਮੇਟੀ, ਪੰਜ ਪਿਆਰਿਆਂ ਨੇ, ਪੰਜ ਸਿੰਘ ਸਾਹਿਬ ਨੇ ਬੈਠਕ ਕਰਕੇ ਕਿਹਾ ਕਿ ਅਸੀਂ ਜੀ ਗਿਆਨੀ ਕੁਲਦੀਪ ਸਿੰਘ ਗੜਗੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸੰਪੂਰਨ ਜਥੇਦਾਰ ਨੇ, ਸ੍ਰੀ ਅਕਾਲ ਤਖਤ ਸਾਹਿਬ ਦੀ ਕਾਰਜਕਾਰੀ ਜਥੇਦਾਰ ਨੇ, ਬਾਬਾ ਟੇਕ ਸਿੰਘ ਧਨੌਲਾ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ, ਇਹਨਾਂ ਨੂੰ ਤਨਖਾਹੀਆ ਕਰਾਰ ਦਿੰਦੇ ਹਾਂ ਔਰ ਸੁਖਬੀਰ ਬਾਦਲ ਨੂੰ ਅਸੀਂ ਦਸ ਦਿਨਾਂ 'ਚ ਆਪਣਾ ਜਵਾਬ ਦਾਖਲ ਕਰਨ ਲਈ ਤਲਬ ਕਰਦੇ ਹਾਂ। ਚਲੋ ਜੀ, ਉਹਨਾਂ ਦਿਨਾਂ 'ਚ ਜੂਨ ਦਾ ਪਹਿਲਾ ਹਫ਼ਤਾ ਆ ਗਿਆ। ਉਹ ਕਹਿੰਦੇ ਘੱਲੂਘਾਰੇ ਦੇ ਇਸ ਹਫ਼ਤੇ ਕਰਕੇ ਅਸੀਂ ਦਸ ਦਿਨ ਹੋਰ ਅੱਗੇ ਪਾ ਦਿੰਦੇ ਹਾਂ, ਪਰ ਦਸ ਦਿਨ ਵੀ ਲੰਘ ਗਏ ਜੀ, ਫਿਰ ਸੁਖਬੀਰ ਬਾਦਲ ਪੇਸ਼ ਹੀ ਨਹੀਂ ਹੋਏ। ਤੇ ਜਦੋਂ ਪੇਸ਼ ਨਹੀਂ ਹੋਏ ਤੇ ਕਹਿੰਦੇ ਜੀ ਉਹ ਦੁਬਾਰਾ ਤਿਆਰੀ ਕਰ ਰਹੇ ਸੀ, ਇਹ ਤੋਂ ਪਹਿਲਾਂ ਕੋਈ ਫਰਮਾਨ ਆਉਂਦਾ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਪਹੁੰਚ ਕੀਤੀ ਤਖਤ ਸ੍ਰੀ ਪਟਨਾ ਸਾਹਿਬ ਤੱਕ, ਉਹਨਾਂ ਨੂੰ ਬੇਨਤੀ ਕੀਤੀ ਕਿ ਜੀ ਮੇਰੇ ਕੁਝ ਕਾਰਨ ਸੀ, ਅਸੀਂ ਇੱਧਰ ਰੁੱਝੇ ਸੀ ਇਹ ਇਸ ਸਮਾਗਮਾਂ ਦੇ ਵਿੱਚ ਤੇ ਕੁਝ ਹੋਰ ਪਹਿਲੂ ਸੀਗੇ ਜਿਨ੍ਹਾਂ ਕਾਰਨ ਸਾਡਾ ਉਸ ਕਮੇਟੀ ਨਾਲ ਵੀ ਜਿਹੜੀ ਤੁਹਾਡੇ ਕੋਲ ਆਈ ਸੀ ਗੱਲਬਾਤ ਕਰਨ, ਉਹਨਾਂ ਨਾਲ ਵੀ ਹਜੇ ਉਵੇਂ ਰਿਪੋਰਟ ਨਹੀਂ ਪੂਰੀ ਲੈ ਹੋਈ, ਸੋ ਕੁਝ ਸਮਾਂ ਦਿੱਤਾ ਜਾਵੇ। ਸੋ ਕਹਿੰਦੇ ਜੀ ਉਹਨਾਂ ਦੇ ਹਵਾਲੇ ਨਾਲ ਸੁਖਬੀਰ ਬਾਦਲ ਨੂੰ ਹੁਣ ਵੀਹ ਦਿਨ ਹੋਰ ਮਿਲ ਗਏ ਨੇ। ਸੋ ਦਸ ਦਸ ਦਿਨ ਦੀ ਪਹਿਲਾਂ ਮਿਲੀ ਹੋਈ ਸੀ, ਹੁਣ ਵੀਹ ਦਿਨ ਅਗਲੇ ਹੋਰ ਮਿਲ ਗਏ ਕਿ ਵੀਹ ਦਿਨ ਹੋਰ ਦਿੱਤੇ, ਵੀਹ ਦਿਨਾਂ ਤੱਕ ਜੇ ਸੁਖਬੀਰ ਬਾਦਲ ਨਹੀਂ ਪੇਸ਼ ਹੁੰਦੇ ਫਿਰ ਪੰਥਕ ਕਾਰਵਾਈ ਕੀਤੀ ਜਾਊਗੀ। ਜੇ ਧਾਮੀ ਹੋਰੀ ਇਹ ਗੱਲ ਕਰਕੇ ਸਮਾਂ ਲੈ ਰਹੇ ਨੇ ਤਾਂ ਕੀ ਸੁਖਬੀਰ ਬਾਦਲ ਹੁਣ ਪੇਸ਼ ਹੋਣਗੇ? ਜੇ ਪੇਸ਼ ਨਹੀਂ ਹੋਣਗੇ ਫਿਰ ਕੀ ਉਹ ਕੁਝ ਬੋਲਣਗੇ ਸਾਹਮਣੇ ਆ ਕੇ, ਉਹ ਕਹਿਣਗੇ ਕੁਝ? ਜੇ ਉਹ ਨਹੀਂ ਮੰਨਦੇ ਤਖਤ ਸਾਹਿਬ ਦੀ ਤੇ ਫਿਰ ਸਵਾਲ ਖੜਾ ਕਿ ਕੌਮ ਨੂੰ ਕਿਵੇਂ ਆਪਾਂ ਕਹਾਂਗੇ ਅਸੀਂ ਕੌਮ ਦੀ ਨੁਮਾਇੰਦਗੀ ਕਰਦੇ ਹਾਂ। ਸੋ akalidal ਬਾਦਲ ਤੇਰੇ ਮੂਹਰੇ ਇੱਕ ਨਵੀਂ ਮੁਸ਼ਕਲ ਇਹ ਵੀ ਖੜੀ ਹੈ। ਚਲੋ ਜੀ, ਜਾਂਦੇ ਜਾਂਦੇ ਗੱਲ ਆਪਾਂ ਜਨਗਣਨਾ ਦੀ ਕਰ ਲਈਏ, ਮਰਦਮਸ਼ੁਮਾਰੀ ਦੀ ਕਰ ਲਈਏ। ਲੰਘੇ ਹਫਤੇ ਮੈਂ ਇਸੇ ਪ੍ਰੋਗਰਾਮ ਰਾਹੀਂ ਤੁਹਾਡੇ ਤੱਕ ਪਹੁੰਚ ਕਰਦੇ ਦੱਸਿਆ ਸੀ ਕਿ ਬਈ ਕੇਂਦਰ ਸਰਕਾਰ ਨੇ ਆਖਰ ਮਨ ਬਣਾ ਲਿਆ ਤੇ ਨੋਟੀਫਿਕੇਸ਼ਨ ਜਲਦੀ ਹੋ ਜਾਏਗਾ। ਵੈਸੇ ਤਾਂ ਬਕਾਇਦਾ ਤੌਰ ਤੇ ਤੀਹ ਅਪ੍ਰੈਲ ਨੂੰ ਜਾਤੀ ਜਨਗਣਨਾ ਨੂੰ ਮਨਜ਼ੂਰੀ ਦੇ ਦਿੱਤੀ ਸੀ ਕੇਂਦਰ ਸਰਕਾਰ ਨੇ, ਕਿ ਇਹ ਵੀ ਗੱਲ ਆ ਗਈ ਸੀ ਨਾਲ ਕਿ ਜਿਹੜੀ ਆਮ ਜਨਗਣਨਾ ਹੋਊਗੀ, ਮਰਦਮਸ਼ੁਮਾਰੀ ਹੋਊਗੀ, ਉਹਦੇ ਨਾਲ ਹੀ ਜਾਤੀ ਜਨਗਣਨਾ ਕਰਾਈ ਜਾਊਗੀ। ਕੇਂਦਰ ਸਰਕਾਰ ਜਾਤੀ ਜਨਗਣਨਾ ਤੋਂ ਭੱਜ ਰਹੀ ਸੀ, ਵਿਰੋਧੀ ਧਿਰ ਇਸ ਤੇ ਅੜੀ ਸੀ। ਖਾਸ ਵਿਰੋਧੀ ਧਿਰ ਵੀ ਕਾਹਦੀ ਅੜੀ ਸੀ? congress ਦਾ ਤਾਂ ਆਪਸ 'ਚ ਕੋਈ ਤਾਲਮੇਲ ਨਹੀਂ, ਅੜਨਾ ਕਾਹਦਾ, ਉਹ ਤਾਂ rahulgandhi ਅੜੇ ਹੋਏ ਸੀ। ਤੇ ਪਰ ਬਿਹਾਰ ਦੀਆਂ ਚੋਣਾਂ ਨੂੰ ਧਿਆਨ 'ਚ ਰੱਖਦਿਆਂ bjp ਨੂੰ ਲੱਗਿਆ ਕਿ ਜੇ ਨਿਤੀਸ਼ ਹੋਰੀ ਵੀ ਜਾਤੀ ਜਨਗਣਨਾ ਵਾਲੇ ਪਾਸੇ ਖੜੇ ਨੇ ਤਾਂ ਸਾਨੂੰ ਮੁਸ਼ਕਲ ਨਾ ਹੋ ਜਾਵੇ। ਇਹ ਵੀ ਇੱਕ ਕਾਰਨ ਹੈ ਮੰਨਣ ਦਾ। ਸੋ ਇਕੱਲਾ ਇਹ ਨਹੀਂ ਕਿ rahulgandhi ਦੇ ਦਬਾਅ ਕਰਕੇ, rahulgandhi ਦਾ ਦਬਾਅ ਵੀ ਕੰਮ ਕਰ ਗਿਆ ਤੇ ਬਿਹਾਰ ਦੀ ਆਉਂਦੀ ਚੋਣ ਵੀ ਕੰਮ ਕਰ ਗਈ। ਸੋ ਆਖਰ ਕੇਂਦਰ ਸਰਕਾਰ ਜਨਗਣਨਾ ਦੇ ਨਾਲ ਜਾਤੀ ਜਨਗਣਨਾ ਕਰਾਉਣਾ ਮੰਨ ਗਈ। ਸੋ ਆਪਾਂ ਲੰਘੇ ਹਫ਼ਤੇ ਗੱਲ ਕੀਤੀ ਸੀ ਕਿ ਜਲਦੀ ਨੋਟੀਫਿਕੇਸ਼ਨ ਹੋ ਜਾਊਗਾ, ਸੋ ਅੱਜ ਨੋਟੀਫਿਕੇਸ਼ਨ ਹੋ ਗਿਆ ਜੀ। ਅੱਜ ਸੋਲਾਂ ਜੂਨ ਦਿਨ ਸੋਮਵਾਰ ਨੂੰ ਗ੍ਰਹਿ ਮੰਤਰਾਲੇ ਵੱਲੋਂ ਜਾਤੀ ਜਨਗਣਨਾ ਦੇ ਲਈ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। ਸੋ ਕੇਂਦਰ ਸਰਕਾਰ ਨੇ ਦੋ ਫੇਜ਼ ਦੇ ਵਿੱਚ ਜਾਤੀ ਜਨਗਣਨਾ ਕਰਾਉਣੀ ਹੈ, ਜਿਹੜੀ ਆਮ ਜਨਗਣਨਾ ਦੇ ਨਾਲ ਹੀ ਹੋਣੀ ਹੈ। ਤੇ ਨੋਟੀਫਿਕੇਸ਼ਨ ਮੁਤਾਬਕ ਪਹਿਲਾ ਫੇਜ਼ ਜਿਹੜਾ ਇੱਕ ਅਕਤੂਬਰ ਵੀਹ ਸੌ ਛੱਬੀ ਤੋਂ ਅਗਲੇ ਸਾਲ ਅਕਤੂਬਰ ਮਹੀਨੇ ਦੇ, ਜਿਹਦੇ ਵਿੱਚ ਚਾਰ ਪਹਾੜੀ ਸੂਬਿਆਂ ਦੇ ਪਹਿਲਾਂ ਜ਼ਮੀਨੀ ਚੋਣ ਹੋਊਗੀ, ਮਾਫ ਕਰਨਾ ਜ਼ਮੀਨੀ ਚੋਣ ਨਹੀਂ, ਜਾਤੀ ਜਨਗਣਨਾ ਹੋਊਗੀ। ਹਿਮਾਚਲ ਪ੍ਰਦੇਸ਼, ਉੱਤਰਾਖੰਡ, ਜੰਮੂ ਕਸ਼ਮੀਰ ਤੇ ਲਦਾਖ। ਲਦਾਖ ਦੇ ਵਿੱਚ, ਜੰਮੂ ਕਸ਼ਮੀਰ ਚ, ਉੱਤਰਾਖੰਡ ਚ ਔਰ ਹਿਮਾਚਲ ਪ੍ਰਦੇਸ਼, ਇਹਨਾਂ ਚਾਰ ਸੂਬਿਆਂ ਦੇ ਵਿੱਚ ਇੱਕ ਅਕਤੂਬਰ ਵੀਹ ਸੌ ਛੱਬੀ ਤੋਂ ਜਾਤੀ ਜਨਗਣਨਾ ਸ਼ੁਰੂ ਹੋ ਜਾਣੀ ਹੈ। ਫਿਰ ਤੀਹ ਅਪ੍ਰੈਲ ਵੀਹ ਸੌ ਪੱਚੀ ਤੋਂ ਜਾਤੀ ਜਨਗਣਨਾ ਕਰਾਉਣ ਦਾ ਜਿਹੜਾ ਐਲਾਨ ਕੀਤਾ ਸੀ, ਉਸ ਨੂੰ ਰਸਮੀ ਤੌਰ ਤੇ ਪੂਰੇ ਪ੍ਰਕਿਰਿਆ ਦੇ ਤਹਿਤ ਅਗਲੇ ਵਰੇ ਤੋਂ ਸ਼ੁਰੂ ਕੀਤਾ ਜਾਣਾ ਇੱਕ ਮਾਰਚ ਵੀਹ ਸੌ ਸਤਾਈ। ਸੋ ਇੱਕ ਮਾਰਚ ਵੀਹ ਸੌ ਸਤਾਈ ਤੋਂ ਦੂਜਾ ਫੇਜ਼ ਸੋਲ੍ਹਵੀਂ ਜਨਗਣਨਾ ਦਾ ਸ਼ੁਰੂ ਹੋ ਜਾਣਾ। ਫਿਰ ਪੂਰੇ ਦੋ ਹਜ਼ਾਰ ਗਿਆਰਾਂ ਚ ਪਿਛਲੀ ਜਨਗਣਨਾ ਹੋਈ ਸੀ, ਫਿਰ ਵੀਹ ਸੌ ਇੱਕੀ ਚ ਹੋਣੀ ਸੀ, ਪਰ ਕੋਵਿਡ ਕਰਕੇ ਸਾਰਾ ਮਸਲਾ ਅੱਗੇ ਹੋ ਗਿਆ ਤੇ ਨਹੀਂ ਹੋ ਸਕੀ। ਸੋ ਆਖਰ ਹੁਣ ਕੇਂਦਰ ਸਰਕਾਰ ਵੀਹ ਸੌ ਸਤਾਈ ਦੇ ਵਿੱਚ ਜਨਗਣਨਾ ਕਰਾਉਣਾ ਮੰਨੀ ਹੈ, ਜਿਹਦਾ ਇੱਕ ਜਾਤੀ ਜਨਗਣਨਾ ਦੇ ਵੱਲੋਂ ਫੇਜ਼ ਵੀਹ ਸੌ ਛੱਬੀ ਅਕਤੂਬਰ ਸ਼ੁਰੂ ਹੋਣਾ। ਸੋ ਇਹ ਸਮਾਜਿਕ, ਆਰਥਿਕ ਹੈ ਨਾ, ਗਿਣਤੀ ਮਿਣਤੀ ਜਾਤਾਂ ਦੇ ਹਵਾਲੇ ਨਾਲ ਇਸ ਵਾਰ ਪਹਿਲੀ ਵਾਰ ਉਹ ਹੋਣਾ, ਸੋ ਇਸ ਲਈ ਕਾਲਮ ਵੱਧ ਸਕਦੇ। ਉੱਨੀ ਸੌ ਅਠਤਾਲੀ ਐਸ ਸੀ ਐਸ ਟੀ ਦੀ ਜਨਗਣਨਾ ਸੀਗੀ, ਜਿਹਦੇ ਵਿੱਚ ਓ ਬੀ ਸੀ ਗਣਨਾ ਦਾ ਗਿਣਤੀ ਦਾ ਕੋਈ ਪ੍ਰਬੰਧਨ ਨਹੀਂ ਸੀਗਾ। ਸੋ ਹੁਣ ਇਹ 'ਚ ਸੋਧ ਕੀਤੀ ਜਾਊਗੀ, ਛੱਬੀ ਸੌ ਪੰਜਾਹ ਜਾਤੀਆਂ ਦੇ ਅੰਕੜੇ ਸਾਹਮਣੇ ਆ ਸਕਦੇ ਨੇ। ਜਨਗਣਨਾ ਫਾਰਮ ਜਿਹੜੇ ਪਿਛਲੇ ਰਹੇ ਨੇ ਉਹਨਾਂ 'ਚ ਉਨੱਤੀ ਕਾਲਮ ਸੀ। ਸੋ ਉਨੱਤੀ ਕਾਲਮਾਂ ਦੇ ਹਵਾਲੇ ਨਾਲ ਸਾਰੀ ਜਨਗਣਨਾ ਇਸ ਵਾਰ ਹੋਊਗੀ, ਪਰ ਉਹਦੇ ਵਿੱਚ ਕੁਝ ਕਾਲਮ ਐਕਸਟਰਾ ਵਧਾਏ ਜਾ ਸਕਦੇ ਨੇ ਤਾਂ ਕਿ ਜਾਤੀ ਜਨਗਣਨਾ ਵੀ ਹੋ ਸਕੇ। ਸੋ ਇਸ ਲਈ ਉਮੀਦ ਕੀਤੀ ਜਾਂਦੀ ਹੈ ਕਿ ਜਿਹੜਾ ਉਨੱਤੀ ਕਾਲਮ ਨੇ ਇਸ ਵਾਰ ਉਹ ਕਿਤੇ ਵੱਧ ਹੋਣ ਤੋਂ, ਕਿਉਂਕਿ ਜਿਹੜੀਆਂ ਜਾਤਾਂ ਦੀ ਜਨਗਣਨਾ ਹੋਣੀ ਹੈ ਉਹਦੇ ਲਈ ਕਾਲਮ ਵੱਧ ਦੀ ਲੋੜ ਪੈ ਸਕਦੀ ਹੈ। ਬਹੁਤ ਬਹੁਤ ਸ਼ੁਕਰੀਆ।